ਫਤਹਿਗੜ੍ਹ ਚੂੜੀਆਂ ਦੇ ਮਜੀਠਾ ਰੋਡ ਵਿਖੇ ਬਣ ਰਹੀ ਨਵੀਂ ਸੜਕ ਦਾ ਲੈਵਲ ਜ਼ਿਆਦਾ ਉੱਚਾ ਹੋਣ ਕਾਰਨ ਕਲੋਨੀ ਵਾਸੀ ਭੜਕੇ। ਲੋਕ ਨਿਰਮਾਣ ਵਿਭਾਗ ਤੇ ਜੰਮ ਕੇ ਕੱਢੀ ਭੜਾਸ। ਉਹਨਾਂ ਕਿਹਾ, ਜੇਕਰ ਸੜਕ ਇੱਦਾਂ ਹੀ ਬਣੀ ਤਾਂ ਕਲੋਨੀ ਵਾਸੀਆਂ ਨੂੰ ਕਾਫੀ ਨੁਕਸਾਨ ਹੋਵੇਗਾ। ਉਹਨਾਂ ਨੇ ਵਿਭਾਗ ਤੋਂ ਮੰਗ ਕੀਤੀ ਕਿ ਜੋ ਪਹਿਲਾ ਲੈਵਲ ਸੀ ਉਸ ਤੇ ਹੀ ਸੜਕ ਬਣਾਈ ਜਾਵੇ। ਇਸ ਸੰਬੰਧ ਵਿੱਚ ਜਦ ਦਿਵਿਆ ਪੰਜਾਬ ਵੱਲੋਂ ਪੀਡਬਲਯੂਡੀ ਐਕਸੀਐਨ ਇੰਦਰਜੀਤ ਸਿੰਘ ਅੰਮ੍ਰਿਤਸਰ ਨਾਲ ਗੱਲ ਕੀਤੀ ਗਈ ਤੇ ਉਹਨਾਂ ਕਿਹਾ ਕਿ ਪਾਣੀ ਦੇ ਢਲਾਣ ਦੇ ਹਿਸਾਬ ਨਾਲ ਹੀ ਸੜਕ ਬਣਾਈ ਜਾ ਰਹੀ ਹੈ, ਜੇਕਰ ਫਿਰ ਵੀ ਉੱਥੋਂ ਦੇ ਵਸਨੀਕਾਂ ਨੂੰ ਕੋਈ ਸਮੱਸਿਆ ਆਉਂਦੀ ਹੈ ਤੇ ਉਹ ਉਸ ਦਾ ਹੱਲ ਜ਼ਰੂਰ ਕਰਨਗੇ। ਆਓ ਜਾਣੋ ਦਿਵਿਆ ਪੰਜਾਬ ਨਾਲ ਗੱਲਬਾਤ ਦੌਰਾਨ ਕੀ ਕਿਹਾ ਕਲੋਨੀ ਵਾਸੀਆਂ ਨੇ।
ਦੇਖੋ, ਆ ਪੀਡਬਲਯੂਡੀ ਵਾਲੇ ਇੰਨੀ ਇੰਨੀ ਸੜਕ ਉੱਚੀ ਕਰ ਦਿੱਤੀ, ਤਿੰਨ ਤਿੰਨ ਚਾਰ ਚਾਰ ਫੁੱਟ। ਸਾਰੀਆਂ ਦੁਕਾਨਾਂ ਦੇ ਕਾਰੋਬਾਰ ਠੱਪ ਕਰ ਦਿੱਤੇ ਆ ਜੀ। ਦੁਕਾਨਦਾਰ ਕਿੱਥੇ ਮਾਲ ਲਵਾਊਗਾ, ਕਿੱਥੇ ਉਹ ਮਤਲਬ ਆਪਣਾ ਲੋਡ ਕਰੂਗਾ ਜੀ? ਇੱਥੇ ਆ ਵੇਖੋ ਕਿੰਨਾ ਕਿੰਨਾ ਉੱਚਾ ਕਰ ਦਿੱਤਾ ਵਾ। ਸਾਡੇ ਨਾਲ ਹੀ ਇੱਕ ਕਲੋਨੀ ਪੈਂਦੀ ਆ ਜੀ, ਸੌ ਘਰ ਮਗਰ ਬਣਿਆ ਵਾ। ਲੋਕਾਂ ਨੇ ਲੱਖਾਂ ਰੁਪਏ ਲਾ ਕੇ ਕੋਠੀਆਂ ਬਣਾਈਆਂ ਨੇ, ਉਹ ਸਾਰੀਆਂ ਮਿੱਟੀ ਕਰ ਦਿੱਤੀਆਂ ਜੀ। ਬਰਸਾਤਾਂ ਦੇ ਸੀਜ਼ਨ ਦੇ ਵਿੱਚ ਇੱਥੇ ਬੇੜੀਆਂ ਦਾ ਕੰਮ ਹੋਣਾ ਜੀ। ਇਹਦਾ ਕੋਈ ਅਸੀਂ ਆਨੇ ਵੀ ਹੱਲ ਕੀਤਾ ਜਾਵੇ ਵੀ ਇੰਨਾ ਧੱਕਾ ਦੁਕਾਨਦਾਰਾਂ ਨਾਲ ਹੋਣ ਡਿਆ ਵਾ, ਸਾਰਿਆਂ ਨੇ ਕਾਰੋਬਾਰ ਠੱਪ ਕਰ ਦਿੱਤੇ ਆ ਇਹਨਾਂ ਨੇ। ਆਖੋ ਕਿੰਨੀ ਕਿੰਨੀ ਬ- ਫਾਲਤੂ ਜਿਹਨੇ ਸੜਕ ਨੂੰ ਉੱਚੀ ਕਰ ਦਿੱਤੀ ਆ, ਇਹਦਾ ਕੋਈ ਮਤਲਬ ਹੀ ਨਹੀਂ ਹੈ। ਦੋ ਮਹੀਨੇ ਹੋ ਗਏ ਲੋਕਾਂ ਨੂੰ ਘੱਟਾ ਖਵਾਉਣ ਡੇ ਆ, ਨਾ ਕੋਈ ਕਿਸੇ ਤਰੀਕੇ ਨਾਲ ਬਣਾਉਣ ਡੇ ਆ ਜੀ, ਨਾ ਕੋਈ ਲੈਵਲ ਸ਼ੈਵਲ, ਪਤਾ ਨਹੀਂ ਕਿਹੜਾ ਕੱਢ ਛੱਡਿਆ ਇਹਨਾਂ ਨੇ ਜੀ। ਢਾਈ ਢਾਈ ਤਿੰਨ ਤਿੰਨ ਫੁੱਟ ਜਿਹੜੀ ਸੜਕ ਤਾਂ ਚੁੱਕ ਦਿੱਤੀ ਆ, ਬਿਨ ਮਤਲਬ ਚੁੱਕ ਛੱਡੀ ਯਾਰ, ਕੋਈ ਫਾਇਦਾ ਹੀ ਨਹੀਂ ਹੈਗਾ ਜੀ। ਇਹ ਸਾਰੀ ਦੁਕਾਨਾਂ ਸਾਰੀਆਂ ਇਹਨਾਂ ਨੇ ਖਰਾਬ ਕਰ ਦਿੱਤੀਆਂ ਜੀ। ਇੰਨੇ ਇੰਨੇ ਰਕਮਾਂ ਲਾ ਕੇ ਲੋਕਾਂ ਬਿਲਡਿੰਗਾਂ ਬਣਾਈਆਂ ਨੇ, ਸਾਰੀਆਂ ਦਫਾ ਕਰ ਦਿੱਤੀਆਂ ਜੀ ਇਹਨਾਂ ਨੇ।
ਹਾਂਜੀ ਭਾਜੀ।
ਰੁਕ ਜਾ। ਆ ਜਿਹੜੀ ਆ ਮਜੀਠਾ ਰੋਡ ਬਣ ਰਹੀ ਆਲੀਸ਼ਾਨ ਕਲੋਨੀ ਦੇ ਲਾਗੋਂ ਦੀ, ਇਹਦੇ ਚ ਲਗਭਗ ਸੌ ਡੇਢ ਸੌ ਦੁਕਾਨ ਜਿਹੜੀ ਆ ਉਹ ਇੱਕ ਤੇ ਬੇਕਾਰ ਹੋਈ ਪਿਛਲੇ ਦੋ ਤਿੰਨ ਮਹੀਨੇ ਤੋਂ ਘੱਟੇ ਨਾਲ, ਮਿੱਟੀ ਨਾਲ। ਜਿਹੜਾ ਕੰਮ ਜਿਹੜਾ ਕੋਈ ਦੋ ਚਾਰ ਦਿਨ ਦਾ ਸੀ, ਜਿਹਨੂੰ ਦੋ ਤਿੰਨ ਮਹੀਨੇ ਹੋ ਗਏ ਆ। ਦੂਸਰੀ ਗੱਲ ਇਹ ਆ ਕਿ ਇਹਦੇ ਨਾਲ ਬਹੁਤ ਸਾਰੇ ਦੁਕਾਨਦਾਰਾਂ ਨੂੰ ਵਿਹਲਿਆਂ ਪਹਿਲਾਂ ਹੀ ਉਹਨਾਂ ਤੋਂ ਹੋਏ ਆ ਤੇ ਅਗਾੜੀ ਵੀ ਵਿਹਲਿਆਂ ਕਰ ਦੇਣਾ, ਕਿਉਂਕਿ ਉਹਨਾਂ ਦੇ ਲੈਵਲ ਹੀ ਦੋ ਦੋ ਤਿੰਨ ਤਿੰਨ ਫੁੱਟ ਨੀਵੇਂ ਕਰਦੇ ਆ। ਲੋੜ ਤੇ ਸੀਵਰ ਬਣੇ ਆ, ਸੀਵਰਾਂ ਦੇ ਸ- ਜਿਹੜੇ ਉਹਨੂੰ ਸ- ਸਹੀ ਸਿਸਟਮ ਉਹਨਾਂ ਦਾ ਕੰਮ ਚੱਲੇ, ਜੇ ਉਹ ਛੋਟੇ ਤੇ ਵੱਡੇ ਹੋ ਜਾਣ ਜਾਂ ਨਾਲੇ ਬਣ ਜਾਣ, ਤੇ ਬੇਲੋੜੀ ਆਪਾਂ ਸੜਕ ਬਹੁਤ ਜ਼ਿਆਦਾ ਉੱਚੀ ਕਰ ਦੇਣੀ, ਉਹ ਕੋਈ ਇਨਸਾਫ ਨਹੀਂਗਾ। ਇਸ ਕਰਕੇ ਕਲੋਨੀ ਦਾ ਜਿਹੜਾ ਮੇਰੇ ਖਿਆਲ ਡੇਢ ਦੋ ਸੌ ਘਰ ਹੈ ਜਿਹੜਾ ਉਹ ਥੱਲੇ ਨਹੀਂ ਹੋ ਜਾਣਾ, ਜਿਨ੍ਹਾਂ ਦੀਆਂ ਸਾਰੀਆਂ ਕੋਠੀਆਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਉਹ ਦੂਸਰੇ ਸਾਈਡਾਂ ਦੀ ਕਲੋਨੀ ਬਣ ਕੇ ਤੇ ਬਰਬਾਦ ਹੋ ਗਈਆਂ। ਪ੍ਰਸ਼ਾਸਨ ਨੂੰ ਚਾਹੀਦਾ ਇਹਦਾ ਬਹਿ ਕੇ ਢੁਕਵਾਂ ਹੱਲ ਕੱਢੇ ਤੇ ਉਹਨਾਂ ਸਾਰੇ ਜਿਹੜਾ ਸੌ ਡੇਢ ਸੌ ਘਰ ਉਹਨਾਂ ਦਾ ਤੇ ਸੌ ਡੇਢ ਸੌ ਦੁਕਾਨਦਾਰ ਇਹਨਾਂ ਦਾ ਕੁਝ ਭਲਾ ਹੋ ਜਾਏ, ਮਤਲਬ ਇਹ ਮੰਗ ਕਰਦੇ ਹਾਂ।
ਜੇ ਜੇ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤੇ ਫਿਰ ਤੁਹਾਡਾ ਕੀ ਸਟੈਪ ਹੋਏਗਾ?
ਜੇ ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਉਹਨਾਂ ਦੇ ਕੰਨਾਂ 'ਚ ਪਹੁੰਚਾਉਣਾ ਚਾਹੁੰਦੇ ਹਾਂ, ਫਿਰ ਅਗਲਾ ਸਟੈਪ ਅਗਲੀ ਮੀਟਿੰਗ ਦੇ ਵਿੱਚ ਕੀਤਾ ਜਾਏਗਾ। ਕੀ ਇਹ ਕਰਦੇ ਕਲੋਨੀ ਵਾਲੇ, ਕਿਉਂਕਿ ਜਿਹਨਾਂ ਦੇ ਇੰਨਾ ਨੁਕਸਾਨ ਹੋਣ ਡਿਆ ਕਰਕੇ ਫਿਰ ਸਾਰਿਆਂ ਦੀ ਸਲਾਹ ਕਰਕੇ ਅਗਲਾ ਸਟੈਪ ਕੀ ਆ ਉਹਦੇ ਬਾਰੇ ਫਿਰ ਅਗਲੀ ਮੀਟਿੰਗ ਦੇ ਵਿੱਚ ਦੱਸਿਆ ਜਾਏਗਾ।
ਪੰਕਜ ਪਾਂਧੀ, Divya Punjab T V, ਫਤਹਿਗੜ੍ਹ ਚੂੜੀਆਂ।